ਐਕਸ਼ਨ ਕਿਉਂ ਦਿੱਤਾ। ਅਸੀਂ ਕੋਸ਼ਿਸ਼ ਕੀਤੀ ਕਿ ਸਾਨੂੰ ਦਫ਼ਤਰ ਦੇ ਵਿੱਚੋਂ ਪਤਾ ਲੱਗ ਸਕੇ ਕਿ ਕਿੰਨੇ ਲਾਭਪਾਤਰੀ ਸੀ, ਕਿੰਨੇ ਸਾਡੇ ਸਾਥੀਆਂ ਦਾ ਪੈਸੇ ਦਾ ਨੁਕਸਾਨ ਜਿਹੜਾ ਹੋਇਆ ਹੈ। ਔਰ ਇਹ ਜਿਹੜਾ ਪੈਸੇ ਦਾ ਨੁਕਸਾਨ ਹੈ, ਇਹ ਜੋ ਸਾਡੇ ਦੇਸ਼ ਦੇ ਵਿੱਚ ਗੁਰਬਤ ਦੇ ਵਿੱਚ ਰਹਿ ਰਹੇ ਲੋਕ, ਜਿਨ੍ਹਾਂ ਦੇ ਵਿਚਾਰਿਆਂ ਨੂੰ ਲੋਕ ਮੇਰੇ ਖਿਆਲ ਨਾਲ ਸਾਡੇ ਜਿਹੜੇ ਬਹੁਤ ਦਰਿਆ ਦਿਲ ਪੰਜਾਬੀ ਹੈ, ਉਹਨਾਂ ਲਈ ਮਦਦ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਆ, ਉਹਨਾਂ ਨੂੰ ਜੋ ਸਰਕਾਰ ਵੱਲੋਂ ਪੈਸਾ ਆਇਆ ਉਹਦੇ ਵਿੱਚ ਇਹ ਘਪਲੇਬਾਜ਼ੀ ਹੋਈ ਹੈ, ਜੋ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ। ਹੋ ਸਕਦਾ ਹੈ ਕਿ ਇਹ ਘਪਲਾ ਹੋਵੇ ਨਾ ਹੋਵੇ, ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਸ਼ਹਿਰ ਦੀ ਇੱਕ ਆਵਾਜ਼ ਸੀ ਤੇ ਅਸੀਂ ਸਾਰਿਆਂ ਨੇ ਆਪਸ ਦੇ ਵਿੱਚ ਚਰਚਾ ਕੀਤੀ। ਉਸ
ਡਾਕਟਰ ਸਾਹਿਬ, ਘਪਲਾ ਹੋਇਆ ਤਾਂ ਉਹਨੇ ਪੈਸੇ ਜਮ੍ਹਾਂ ਕਰਾਏ ਹੈਗੇ ਆ।
ਉਹ ਮੈਂ ਸਾਰੀ ਗੱਲ ਤੁਹਾਨੂੰ ਦੱਸ ਰਿਹਾ। ਉਸ ਚਰਚੇ ਤੋਂ ਬਾਅਦ ਇਸ ਗੱਲ ਦੀ ਵਿਸਤਾਰ ਵਿੱਚ ਆਏ ਕਿ ਸਾਡੇ ਜਿਹੜੇ ਸ਼ਹਿਰ ਦੇ ਈਓ ਸਾਹਿਬ ਹੈ, ਉਹ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੇ ਆ। ਉਹ ਸਾਡੇ ਨਗਰ ਕੌਂਸਲ ਦੇ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਹੈ, ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਦੇਣ ਤੋਂ ਤਿਆਰ ਨਹੀਂ। ਅਸੀਂ ਆਰਟੀਆਈ ਦੇ ਵਿੱਚ ਉਹਦੀ ਇਨਫੋਰਮੇਸ਼ਨ ਪਾਈ ਹੈ। ਅਸੀਂ ਸਾਰੇ ਲਾਭਪਾਤਰੀਆਂ ਦੇ ਐਡਰੈਸ ਲਵਾਂਗੇ। ਸਾਡੇ ਸਾਰੇ ਕਾਉਂਸਲਰ ਸਾਹਿਬਾਨ ਔਰ ਜੋ ਸਾਡੇ ਮਹੱਲਾ ਪ੍ਰਧਾਨ ਔਰ ਜੋ ਸਾਡੇ ਵਰਕਰ ਸਾਹਿਬਾਨ ਸ਼ਹਿਰ ਦੇ ਵਿੱਚ ਹਰ ਜਗ੍ਹਾ ਪ੍ਰੈਜ਼ੈਂਟ ਨੇ, ਕਿਉਂਕਿ ਕਾਂਗਰਸ ਪਾਰਟੀ ਇੱਕ ਵੱਡੀ ਪਾਰਟੀ ਹੈ ਜਿਹਦੀ ਹਰ ਮਹੱਲੇ 'ਚ ਹਰ ਘਰ 'ਚ ਮੌਜੂਦਗੀ ਹੈ। ਸੋ ਅਸੀਂ ਕੱਲੇ ਕੱਲੇ ਲਾਭਪਾਤਰੀ ਕੋਲ ਜਾਵਾਂਗੇ, ਭਾਵੇਂ ਉਹ ਸ਼ਿਕਾਇਤਕਰਤਾ ਸੀਗਾ ਭਾਵੇਂ ਉਹ ਨਹੀਂ ਸੀਗਾ, ਅਸੀਂ ਉਹਦੇ ਤੋਂ ਇਹ ਜਾਣਕਾਰੀ ਲਵਾਂਗੇ, ਕਿਉਂਕਿ ਇਹ ਦੇਸ਼ ਦਾ ਟੈਕਸ ਦਾ ਪੈਸਾ ਹੈ ਔਰ ਇਹ ਉਹਨਾਂ ਸਾਥੀਆਂ ਲਈ ਹੈ ਜਿਹੜੇ ਵਿਚਾਰੇ ਸਾਡੇ ਤੋਂ ਬਹੁਤ ਪਿਛੜ ਗਏ। ਮੈਂ ਸਮਝਦਾ ਕਿ ਸਿਰਾਂ ਤੇ ਜਿਨ੍ਹਾਂ ਦੇ ਬਾਲਿਆਂ ਦੀ ਛੱਤ ਹੈ ਨਹੀਂ, ਔਰ ਕਿੱਦਾਂ ਦਾ ਮੌਸਮ ਸੀ ਪਿੱਛੇ ਮੀਂਹ ਦਾ, ਔਰ ਆਉਣ ਵਾਲੀ ਸਰਦੀ ਦੇ ਦਿਨਾਂ ਦੇ ਵਿੱਚ ਜਿਹੜੇ ਵੀ ਪਾਪੀਆਂ ਨੇ ਇਹ ਕੁਕਰਮ ਕੀਤਾ, ਉਹਨਾਂ ਨੂੰ ਸਜ਼ਾ ਜ਼ਰੂਰ ਦਵਾਈ ਜਾਵੇ। ਤੁਸੀਂ ਗੱਲ ਕੀਤੀ ਕਿ ਕੁਝ ਪੈਸੇ ਜਮ੍ਹਾਂ ਹੋਏ, ਸਾਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਖਜ਼ਾਨੇ ਦੇ ਵਿੱਚ ਇੰਨਾ ਪੈਸਾ, ਉਹਦੀ ਜਾਣਕਾਰੀ ਵੀ ਮੰਗੀ ਸੀ ਜਿਹਦੀ ਪੁਖਤਾ ਜਾਣਕਾਰੀ ਕੋਈ ਉਹਨਾਂ ਨੇ ਸਾਨੂੰ ਨਹੀਂ ਦਿੱਤੀ, ਪਰ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਪਤਾ ਚੱਲਿਆ ਸੀ। ਸੋ ਅਸੀਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਲਵਾਂਗੇ, ਕਿਸ ਅਫਸਰ ਨੇ ਉਹਨੂੰ ਅਲਾਉ ਕੀਤਾ ਇੰਨਾ ਪੈਸਾ ਜਮ੍ਹਾਂ ਕਰਾਉਣ ਨੂੰ ਇਕੱਠਾ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਔਰ ਜਿੰਨੀ ਕੁ ਮੇਰੀ ਮਾਹਰਾਂ ਨਾਲ ਗੱਲ ਹੋਈ ਹੈ, ਇਹ ਪ੍ਰਧਾਨ ਮੰਤਰੀ ਜਿਹੜਾ ਆਯੋਜ ਯੋਜਨਾ ਦਾ ਪੈਸਾ ਹੈ, ਇਹਦਾ ਸਿੱਧਾ ਸਿੱਧਾ ਜਿਹੜਾ ਹੈਗਾ ਉਹ ਡੀਸੀ ਸਾਹਿਬ ਤੇ ਜਾਂਦਾ, ਕਿਉਂਕਿ ਡੀਸੀ ਸਾਹਿਬ ਜਿਹੜੇ ਜ਼ਿਲ੍ਹੇ ਦੇ ਵਿੱਚ ਉਹ ਇਸ ਚੀਜ਼ ਦੇ ਕਸਟੋਡੀਅਨ ਹੈ ਕਿ ਉਹ ਪੈਸਾ ਸਹੀ ਜਗ੍ਹਾ ਤੇ ਕੰਜ਼ਿਊਮ ਹੋ ਰਿਹਾ, ਕੀ ਉਹ ਪੈਸੇ ਦੀ ਕੋਈ ਦੁਰਵਰਤੋਂ ਤਾਂ ਨਹੀਂ ਹੋ ਰਹੀ। ਸੋ ਅਸੀਂ ਇਹ ਸਾਰੀ ਜਾਣਕਾਰੀ ਪ੍ਰਾਪਤ ਕਰਕੇ ਅਸੀਂ ਇਹਦੇ ਬਾਰੇ ਜੋ ਵੀ ਸਾਡੇ ਕੋਲ ਜਾਣਕਾਰੀ ਆਊਗੀ ਉਹ ਅਸੀਂ ਉੱਪਰ ਪਹੁੰਚਾਵਾਂਗੇ। ਔਰ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਥੋੜ੍ਹਾ ਜਿਹਾ ਇਸ ਗੱਲ ਤੋਂ ਵੀ ਪਰੇਸ਼ਾਨ ਹੈ ਕਿ ਪਿੱਛੇ ਜਿਹੇ ਵੀ ਇੱਕ ਇੱਦਾਂ ਦੀ ਘਟਨਾ ਘਟੀ ਸੀ ਜਿਹਦੇ ਵਿੱਚ ਕੁਝ ਕਰਮਚਾਰੀ ਸਸਪੈਂਡ ਹੋਏ ਸੀ, ਪਰ ਉਹ ਸਸਪੈਂਸ਼ਨ ਕਦੋਂ ਰਿਵੋਕ ਹੋ ਗਈ, ਉਹਦੀ ਕੀ ਹੋਇਆ, ਅਸੀਂ ਉਹਦੇ ਬਾਰੇ ਵੀ ਜਾਣਕਾਰੀ ਮੰਗੀ ਕਿ ਆਪਾਂ ਸਸਪੈਂਡ ਕੀਤੇ ਸੀ। ਕਿਸੇ ਬੰਦੇ ਨੂੰ ਸਸਪੈਂਡ ਕਰ ਦੇਣਾ ਕੋਈ ਛੋਟੀ ਗੱਲ ਨਹੀਂ ਹੁੰਦੀ, ਉਹਦੇ ਕੈਰੀਅਰ ਦੇ ਉੱਤੇ ਲਾਂਛਨ ਲੱਗਾ, ਉਹਦੇ ਉੱਤੇ ਲੋਕਾਂ ਨੇ ਉਂਗਲੀਆਂ ਉਠਾਈਆਂ ਹੋਣਗੀਆਂ, ਉਹਦਾ ਵੀ ਜੋ ਉਹਨਾਂ ਨੂੰ ਬਾਅਦ ਚ ਬਹਾਲ ਕੀਤਾ ਗਿਆ, ਸਾਨੂੰ ਕੋਈ ਪੁਖਤਾ ਜਾਣਕਾਰੀ ਸਾਨੂੰ ਆਪਣੇ ਨਗਰ ਕੌਂਸਲ ਦੇ ਈਓ ਸਾਹਿਬ ਤੋਂ ਨਹੀਂ ਮਿਲ ਪਾਈ ਕਿ ਉਹ ਕਿਹੜੇ ਦੋਸ਼ਾਂ ਤਹਿਤ ਸਸਪੈਂਡ ਹੋਏ ਸੀ ਤੇ ਕਿਹੜੀ ਜਾਂਚ ਕਮੇਟੀ ਨੇ ਉਹਦਾ, ਉਹਦੀ ਵੀ ਅਸੀਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਮੰਗੀ ਹੈ। ਮੈਨੂੰ ਆਸ ਕਰਦਾ ਹਾਂ ਕਿ ਸਾਡੇ ਨਗਰ ਕੌਂਸਲ ਤੋਂ ਸਾਨੂੰ ਉਹ ਸਾਰੀ ਇਨਫੋਰਮੇਸ਼ਨ, ਸੋ ਸਾਰੇ ਲਾਭਪਾਤਰੀ ਜੋ ਪਿਛਲੇ ਤਿੰਨ ਸਾਲਾਂ ਦੇ ਅਸੀਂ ਮੰਗੇ ਆ, ਜਿਨ੍ਹਾਂ ਨੂੰ ਇਸ ਆਵਾਸ ਯੋਜਨਾ ਦੇ ਵਿੱਚ ਪੈਸਾ ਆਇਆ, ਔਰ ਜਿਹੜੇ ਕਰਮਚਾਰੀ ਸਸਪੈਂਡ ਹੋਏ ਸੀ ਉਹਨਾਂ ਨੂੰ ਕਿਹਦੀ ਬੁਨਿਆਦ ਤੇ ਕਿਹਦੀ ਇਨਕੁਆਇਰੀ ਤੋਂ ਬਾਅਦ ਰਿਵੋਕ ਕੀਤਾ ਗਿਆ, ਉਹਦੀ ਇਨਫੋਰਮੇਸ਼ਨ ਅਸੀਂ ਮੰਗੀ ਹੈ। ਸੋ ਜਿੱਦਾਂ ਹੀ ਉਹ ਇਨਫੋਰਮੇਸ਼ਨ ਆਏਗੀ, ਅਸੀਂ ਤੁਹਾਡੇ ਕੋਲੋਂ ਸਾਂਝੀ ਕਰਾਂਗੇ। ਮੈਂ ਅੱਜ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਉਹ ਗਰੀਬ ਲੋਕ ਨੇ ਜਿਹੜੇ ਹੋ ਸਕਦਾ ਕਿਸੇ ਅਫਸਰ ਤੱਕ, ਕਿਸੇ ਜਗ੍ਹਾ ਤੱਕ ਪਹੁੰਚ ਨਾ ਕਰ ਪਾਉਣ। ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੇ ਕਿਸੇ ਲਾਭਪਾਤਰੀ ਨਾਲ ਧੋਖਾ ਹੋਇਆ, ਉਹ ਸਾਡੇ ਕਾਂਗਰਸ ਪਾਰਟੀ ਦੇ ਦਫ਼ਤਰ ਜੋ ਗਾੜਿਆਂ ਮਹੱਲਿਆਂ ਵਿੱਚ ਇੱਥੇ ਸਥਿਤ ਹੈ ਉੱਥੇ, ਔਰ ਇੱਕ ਟੈਲੀਫੋਨ ਨੰਬਰ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਦੱਸਦਾ, ਉਸ ਫੋਨ ਦੇ ਉੱਤੇ ਜੇ ਉਹ ਜਾਣਕਾਰੀ ਦੇਣਗੇ ਤੇ ਅਸੀਂ ਤੁਹਾਡੇ ਵੀ ਧੰਨਵਾਦੀ ਹੋਵਾਂਗੇ ਔਰ ਅਸੀਂ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਬੜੀ ਦੂਰ ਤੱਕ ਉਹਦੀ ਜਾਂਚ ਕਰਾਂਗੇ ਔਰ ਅਸੀਂ ਕਿਸੇ ਦੇ ਉੱਤੇ ਵੀ ਕੋਈ ਇਦਾਂ ਦਾ ਉਂਗਲ ਨਹੀਂ ਚੱਕਾਂਗੇ ਕਿ ਜਿਹੜਾ ਕਿਸੇ ਦਾ ਕੈਰੀਅਰ ਖਰਾਬ ਹੋਵੇ। ਪਰ ਜੇ ਕਿਸੇ ਬੰਦੇ ਨੇ ਇਹ ਘਿਨੌਣੀ ਹਰਕਤ ਕੀਤੀ ਹੈ, ਉਹਨੂੰ ਇਹ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇਹ ਉਹ ਪੈਸਾ ਹੈ ਜਿਹੜਾ ਕਈ ਵਾਰੀ ਆਪਾਂ ਚੰਦੇ ਦੇ ਤੌਰ ਦੇ ਉੱਤੇ ਕਿਸੇ ਲਈ ਇਕੱਠਾ ਕਰਦੇ ਹਾਂ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਵਾਕਈ ਇਹਦੀ ਲੋੜ ਸੀਗੀ। ਸੋ ਇਹ ਨੰਬਰ ਜਿਹੜਾ ਹੈਗਾ ਹੈ ਇਕਿਆਸੀ ਚਾਰ ਸੌ ਅਠਾਹਠ ਅਠਾਈ ਦੋ ਸੌ ਉਨੱਤੀ, ਇਕਿਆਸੀ ਚਾਰ ਸੌ ਅਠਾਹਠ ਅਠਾਈ ਦੋ ਸੌ ਉਨੱਤੀ ਦੇ ਉੱਤੇ ਉਹ WhatsApp message, ਕਾਲ ਕਰਕੇ ਜਾਂ S M S ਕਰਕੇ ਸਾਨੂੰ ਦੱਸ ਸਕਦੇ ਆ। ਅਸੀਂ ਆਪਣੇ ਵਰਕਰ ਸਾਹਿਬਾਨਾਂ ਦੀ ਇੱਕ ਟੀਮ ਬਣਾਵਾਂਗੇ ਜਿਹੜੀ ਉੱਥੇ ਜਾਊਗੀ ਔਰ ਆਰ ਟੀ I the information ਜਿੱਦਾਂ ਹੀ ਸਾਡੇ ਕੋਲ ਆ ਜਾਊਗੀ, ਕਿਉਂਕਿ ਅਸੀਂ ਜਿਹੜੀ ਆਰ ਟੀ I ਉਹ ਤਿਆਰ ਕੀਤੀ ਸੀ ਸਾਰੇ ਤੱਥਾਂ ਦੇ ਮੁਤਾਬਕ ਤੇ ਕੱਲ, ਅੱਜ ਤੇ ਕੱਲ ਦੀ ਛੁੱਟੀ ਹੈ, ਸ਼ੁੱਕਰਵਾਰ ਨੂੰ ਉਹਦੀ ਕਾਪੀਆਂ ਵੀ ਅਸੀਂ ਤੁਹਾਡੇ ਕੋਲ ਦੇ ਦਿਆਂਗੇ ਵੀ ਅਸੀਂ ਆਰ ਟੀ I 'ਚ ਕੀ ਕੀ ਮੰਗਿਆ। ਔਰ ਅਸੀਂ ਇਹ ਆਸ ਕਰਦੇ ਹਾਂ ਕਿ ਸਾਡੇ ਅਫਸਰ ਸਾਹਿਬਾਨ ਸਾਡੇ ਨਾਲ ਕੋਆਪਰੇਟ ਕਰਨਗੇ ਔਰ ਸਾਨੂੰ ਇਹਦੀ ਇਨਫੋਰਮੇਸ਼ਨ ਦੇਣਗੇ ਤਾਂ ਜੋ ਦੋਸ਼ੀਆਂ ਨੂੰ ਜਿਹੜਾ ਉਹ ਦੰਡ ਦਵਾਇਆ ਜਾ ਸਕੇ ਔਰ ਇਹੋ ਜਿਹੀ ਹਰਕਤ ਅੱਗੇ ਤੋਂ ਕੋਈ ਨਾ ਕਰੇ। ਇਹਦੇ ਲਈ ਅਸੀਂ ਵਚਨਬੱਧ ਹੈ। ਕਾਂਗਰਸ ਪਾਰਟੀ ਹਮੇਸ਼ਾ ਗਰੀਬਾਂ ਦੇ ਨਾਲ ਖੜੀ ਹੈ। ਇਹ ਜਿੰਨੀਆਂ ਯੋਜਨਾਵਾਂ ਹੈਗੀਆਂ, ਇਹ ਜਿਹੜੇ ਪੰਜ ਸਾਲਾ ਯੋਜਨਾ ਕਿਸੇ ਜ਼ਮਾਨੇ ਦੇ ਵਿੱਚ ਚੱਲਿਆ ਕਰਦੀ ਸੀ ਜਵਾਹਰ ਲਾਲ ਨਹਿਰੂ ਦੇ ਟਾਈਮ ਤੋਂ, ਉਦੋਂ ਤੋਂ ਇਹ ਯੋਜਨਾ ਚੱਲ ਰਹੀ ਹੈ ਔਰ ਅੱਜ ਤੱਕ ਕਦੀ ਨਹੀਂ ਸੁਣਿਆ ਸੀ ਕਿ ਕਿਸੇ ਗਰੀਬ ਦਾ ਹੱਕ ਖੋਹਿਆ ਜਾ ਸਕੇ। ਪਹਿਲੀ ਵਾਰੀ ਸਾਡੇ ਦੇਖਣ ਦੇ ਵਿੱਚ ਆਇਆ ਔਰ ਮੈਂ ਕਹੂੰਗਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਵੀ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਹਦੀ ਜਾਂਚ ਕਰੇ ਔਰ ਜਿਹੜੇ ਜਿਹੜੇ ਵੀ ਬੰਦੇ ਹੈਗੇ ਆ, ਜੇ ਉਹਦੇ 'ਚ ਕੋਈ ਸਰਕਾਰ ਦਾ ਸਰਕਾਰੀ ਬੰਦਾ ਜਾਂ ਕੋਈ ਸਰਕਾਰੀ ਨੁਮਾਇੰਦਾ ਜੇ ਉਹਦੇ ਵਿੱਚ ਕੋਈ ਹੈਗਾ ਤੇ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਡਾਕਟਰ ਸਾਹਿਬ, ਸਰਕਾਰੀ ਸਰਕਾਰੀ ਜਿਹੜੀ ਜਗ੍ਹਾ ਹੈ ਨਗਰ ਕੌਂਸਲ ਦੀ ਆਪਦੀ ਮੌਜੂਦਾ ਕੋਈ, ਉਹਨਾਂ ਦੇ ਉੱਤੇ ਵੀ ਜਿਹੜੇ ਘਰ ਬਣੇ ਇਹਨਾਂ ਨੇ ਗ੍ਰਾਂਟ ਦਿੱਤੀ ਹੈ ਜੀ?
ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਜਦੋਂ ਵੀ ਕੋਈ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਉਹਨਾਂ ਨੇ ਕਦੀ ਕਹਿਤਾ ਪੋਰਟਲ ਡਾਊਨ ਹੈ, ਕਦੀ ਕਹਿਤਾ ਸਾਡੇ ਕੋਲ ਹਜੇ ਇਹਦੀ ਪੁਖਤਾ ਜਾਣਕਾਰੀ ਨਹੀਂ ਹੈਗੀ। ਸੋ ਅਸੀਂ ਜਦੋਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਮੰਗੀ ਹੈ, ਇਹ ਜਿਹੜੀ ਇਨਫੋਰਮੇਸ਼ਨ ਹੈ ਇੱਕ ਜਗ੍ਹਾ ਤੋਂ ਕਲੈਕਟ ਨਹੀਂ ਹੋ ਸਕਦੀ। ਅਸੀਂ ਸੈਂਟਰ ਗਵਰਨਮੈਂਟ ਤੋਂ ਵੀ ਮੰਗੀ ਹੈ ਕਿ ਤੁਸੀਂ ਕਿੰਨੇ ਨਕੋਦਰ ਦੇ ਵਿੱਚ ਜਿਹੜੇ ਕਿੰਨੇ ਘਰਾਂ ਲਈ ਤੁਸੀਂ ਇਸ ਯੋਜਨਾ ਦੇ ਤਹਿਤ ਪੈਸੇ ਦਿੱਤੇ ਹੈ ਔਰ ਅਸੀਂ ਦਿਹਾਤੀ ਦੀ ਵੀ ਇਹ ਮੰਗਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹੋ ਸਕਦਾ ਹੈ ਕਿ ਟਿਪ ਆਫ the iceberg, ਜਿੱਦਾਂ ਆਪਾਂ ਕਹਿ ਲਈਏ ਕਿ ਇੱਕ ਸਮੁੰਦਰ ਵਿੱਚ ਤਰਦੇ ਹੋਏ ਇੱਕ ਆਪਾਂ ਨੂੰ ਸਿਰਫ ਉੱਪਰਲਾ ਹਿੱਸਾ ਜਿਹੜਾ ਨਜ਼ਰ ਆਇਆ, ਹੋ ਸਕਦਾ ਪਾਣੀ ਦੇ ਅੰਦਰ ਇਹ ਬਹੁਤ ਵੱਡਾ ਘਪਲਾ ਹੋਵੇ। ਪਰ ਇਹ ਜਿਹੜਾ ਘਪਲਾ ਹੈ, ਜਿਹਨੇ ਵੀ ਕੀਤਾ ਉਹਨੇ ਬਹੁਤ ਵੱਡਾ ਪਾਪ ਕਮਾਇਆ, ਕਿਉਂਕਿ ਇਹ ਉਹ ਸਾਥੀਆਂ ਨਾਲ ਘਪਲਾ ਹੋਇਆ ਜਿਹੜੇ ਵਿਚਾਰੇ ਇਸ ਸਾਡੇ ਨਾਲ ਦੇਸ਼ ਦੇ ਵਿੱਚ ਚੱਲਦੇ ਹੋਏ ਸਾਡੇ ਤੋਂ ਬਹੁਤ ਪਿੱਛੇ ਰਹਿ ਗਏ। ਔਰ ਅਸੀਂ ਇਹ ਮਲਟੀਪਲ ਇਨਫੋਰਮੇਸ਼ਨਸ ਲੈ ਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਹਰ ਬੰਦੇ ਨੂੰ ਨੰਗਾ ਕਰਾਂਗੇ ਔਰ ਉਹਨੂੰ ਜੋ ਕਾਨੂੰਨ ਦੀ ਬਣਦੀ ਕਾਰਵਾਈ ਉੱਤੇ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਕਈ ਕੌਂਸਲਰ ਇਦਾਂ ਦੇ ਵੀ ਹੈਗੇ ਆ ਜੀ ਜਿਹੜੇ ਕਿ ਕਲੀਨ ਚਿੱਟ ਦਵਾਉਣ ਤੇ ਲੱਗੇ ਹੋਏ
ਡੀਸੀ ਸਾਹਿਬ ਡੀਸੀ ਸਾਹਿਬ ਨੂੰ ਮਿਲੋਗੇ?
ਸਰ ਜੇ ਕੋਈ ਸਰ ਜੇ ਕੋਈ ਕਿਸੇ ਪਾਪ ਦੇ ਵਿੱਚ ਪਾਪ ਦਾ ਭਾਗੀਦਾਰ ਬਣਦਾ ਹੈ ਤੇ ਇਹ ਉਹਦੀ ਕੌਨਸ਼ੀਅਸ ਹੈ।
ਕੁਝ ਦੋ ਦਿਨਾਂ ਤੋਂ।
ਮੈਂ ਹਰ ਹਰ ਕਾਉਂਸਲਰ ਸਾਹਿਬਾਨ ਨੂੰ, ਭਾਵੇਂ ਉਹ ਕਿਸੇ ਵੀ